ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ ਮਹਾਂਪੁਰਖ, ਪਿੰਡ ਦੌਲੇਵਾਲਾ, ਹਲਕਾ ਧਰਮਕੋਟ, ਉਹਨਾਂ ਦੇ ਪਵਿੱਤਰ ਸਥਾਨਾਂ ਤੇ ਪਹੁੰਚੇ ਆ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ, ਨਤਮਸਤਕ ਹੋਏ ਆ, ਮਹਾਂਪੁਰਖਾਂ ਦੇ ਸਥਾਨਾਂ ਤੇ ਨਤਮਸਤਕ ਹੋਏ ਆ। ਸੋ ਪੰਥ ਦੇ ਭਲੇ ਲਈ, ਚੜ੍ਹਦੀ ਕਲਾ ਲਈ ਅਰਦਾਸਾਂ ਕੀਤੀਆਂ ਨੇ। ਸਤਿਕਾਰਯੋਗ ਇੱਥੋਂ ਦੇ ਮੁੱਖ ਪ੍ਰਬੰਧਕ ਬਾਬਾ ਅਵਤਾਰ ਸਿੰਘ ਜੀ, ਸਤਿਕਾਰਯੋਗ ਬਾਬਾ ਬੂਟਾ ਸਿੰਘ ਜੀ, ਵੀਰ ਅੰਗਰੇਜ਼ ਸਿੰਘ ਜੀ, ਸਾਰਿਆਂ ਨਾਲ ਬਹਿ ਕੇ ਵਿਚਾਰ ਇਹੀ ਕੀਤੇ ਨੇ ਕਿ ਪੰਥ ਜਿਹੜਾ ਹੈ ਉਹਦੀ ਮਜ਼ਬੂਤੀ ਬਹੁਤ ਜ਼ਰੂਰੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਨੇ, ਮਹਾਂਪੁਰਸ਼ ਵੀ ਕਿਰਪਾ ਕਰਨ ਕਿ ਜਿਸ ਇਸ ਵੇਲੇ ਝਮੇਲੇ 'ਚ ਪੰਥ ਪਿਆ ਹੋਇਆ ਹੈ, ਉਸ ਝਮੇਲੇ 'ਚੋਂ ਪੰਥ ਨੂੰ ਕਿਵੇਂ ਕੱਢਣਾ ਹੈ ਔਰ ਪੰਥ ਜਿਹੜਾ ਹੈ ਉਹ ਕਿਵੇਂ ਇਕਜੁੱਟ ਹੋ ਸਕਦਾ ਹੈ, ਇਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਾਰਿਆਂ ਨੇ ਅਰਦਾਸ ਕੀਤੀ ਹੈ। ਔਰ ਗੁਰੂ ਮਹਾਰਾਜ ਕਿਰਪਾ ਕਰਨ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਹਮੇਸ਼ਾ ਹੀ ਦੇਸ਼ ਵਿਦੇਸ਼ 'ਚ ਬੈਠੇ ਸਿੱਖਾਂ ਦੀ ਕਿਤੇ ਵੀ ਕੋਈ ਮੁਸ਼ਕਲ ਆਉਂਦੀ ਹੈ ਤੇ ਹਿੱਕ ਡਾਹ ਕੇ ਲੜਾਈ ਲੜਦੀ ਹੈ। ਇਸ ਪੰਜਾਬ ਪੰਜਾਬੀਅਤ ਲਈ, ਇਸ ਪਿਆਰੇ ਪੰਥ ਲਈ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਵੱਡੀਆਂ ਜਿਹੜੀਆਂ ਘਾਲਣਾਂ ਘਾਲੀਆਂ ਨੇ। ਸੋ ਅੱਜ ਇੱਥੇ ਇੱਕ ਮਨ ਨੂੰ ਖੁਸ਼ੀ ਵੀ ਮਹਿਸੂਸ ਹੋਈ ਕਿ ਜਿਹੜੇ ਏਡੇ ਵੱਡੇ ਸਥਾਨ ਦੇ ਮੁੱਖ ਪ੍ਰਬੰਧਕ ਬਾਬਾ ਅਵਤਾਰ ਸਿੰਘ ਜੀ ਹੋਰੀ, ਜਿਹੜੇ ਕਿ ਦਿਲੋਂ ਇਹ ਗੱਲ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਇਸ ਪੰਜਾਬ ਦੀ ਧਰਤੀ ਤੇ ਬਹੁਤ ਮਜ਼ਬੂਤ ਹੋਣਾ ਜ਼ਰੂਰੀ ਆ। ਮੈਨੂੰ ਉਹਨਾਂ ਦੇ ਵਿਚਾਰ ਸੁਣ ਕੇ ਵੀ ਬੜੀ ਮਨ ਨੂੰ ਤਸੱਲੀ ਹੋਈ ਕਿ ਜਦੋਂ ਇਹੋ ਜਿਹੇ ਸਤਿਕਾਰਯੋਗ ਸ਼ਖਸੀਅਤਾਂ ਸ਼੍ਰੋਮਣੀ ਅਕਾਲੀ ਦਲ ਲਈ ਅਰਦਾਸਾਂ, ਬੇਨਤੀਆਂ, ਦਿਲ ਦੇ ਵਿੱਚ ਪਿਆਰ ਰੱਖ ਰਹੇ ਹੋਣ, ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਫਿਰ ਇਸ ਪੰਜਾਬ ਦੇ ਲੋਕਾਂ ਲਈ ਤੇ ਪੰਥ ਦੀ ਸੇਵਾ ਲਈ ਅੱਗੇ ਆ ਕੇ ਜਿਹੜੀਆਂ ਵੱਡੀਆਂ ਸੇਵਾਵਾਂ ਨਿਭਾਏਗਾ। ਇਸ ਪੰਜਾਬ ਦੀ ਧਰਤੀ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਨੇ ਪਿਆਰ ਦਿੱਤਾ ਹੈ, ਜੋ ਤਰੱਕੀ ਤੇ ਖੁਸ਼ਹਾਲੀ ਲਈ ਸ਼੍ਰੋਮਣੀ ਅਕਾਲੀ ਦਲ ਲੈ ਕੇ ਅੱਗੇ ਪੰਜਾਬ ਨੂੰ ਆਇਆ ਹੈ, ਸ਼ਾਇਦ ਉਹ ਦੁਨੀਆ ਦਾ ਇਤਿਹਾਸ ਕਦੇ ਵੀ ਬਦਲਿਆ ਨਹੀਂ ਜਾ ਸਕਦਾ। ਪਰ ਜਿਵੇਂ ਮਹਾਂਪੁਰਖਾਂ ਨੇ ਵੀ ਸਾਡੇ ਨਾਲ ਬਚਨ ਸਾਂਝਾ ਕੀਤਾ ਕਿ ਬਹੁਤ ਸਾਰੇ ਕਿਰਤਘਣ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਵੱਡੀਆਂ ਸਰਦਾਰੀਆਂ ਮਾਣ ਕੇ, ਵੱਡੇ ਰੁਤਬਿਆਂ ਤੇ ਰਹਿ ਕੇ, ਤੇ ਅੱਜ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਮਾੜਾ ਹੋ ਗਿਆ, ਇਹ ਪੰਥਕ ਨਹੀਂ ਰਿਹਾ। ਬਹੁਤ ਸਾਰੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਆ। ਪਰ ਭਰਾਵੋ, ਇਸ ਗੱਲ ਨੂੰ ਜ਼ਰੂਰ ਸੋਚ ਲਿਓ ਕਿ ਇਹਨਾਂ ਲੋਕਾਂ ਦੇ ਮਗਰ ਜਿਹੜੀ ਸ਼ਕਤੀ ਕਿਹੜੀ ਕੰਮ ਕਰ ਰਹੀ ਹੈ, ਜਿਹੜੀ ਇਹਨਾਂ ਨੂੰ ਅੱਜ ਉਹ ਉਧਰਲੇ ਬੰਨੇ ਪੰਥ ਦਿਸ ਰਿਹਾ। ਕੀ ਬੀਜੇਪੀ ਪੰਥ ਹੈ, ਕੀ ਆਮ ਆਦਮੀ ਪਾਰਟੀ ਪੰਥ ਹੈ, ਕੀ ਕਾਂਗਰਸ ਪੰਥ ਹੈ, ਇਹ ਕਿਹਨੂੰ ਪੰਥ ਮੰਨਣਾ ਚਾਹੁੰਦੇ ਆ? ਸੋ ਇਹ ਬੜੀਆਂ ਵੱਡੀਆਂ ਸ਼ਕਤੀਆਂ ਨੇ ਜਿਹੜੀਆਂ ਅੱਜ ਪੰਥ ਨੂੰ ਖੇਰੂ ਖੇਰੂ ਕਰਕੇ ਸਿੱਖਾਂ ਦਾ ਤਮਾਸ਼ਾ ਵੇਖਣਾ ਚਾਹੁੰਦੇ, ਤੇ ਜਿਹੜੇ ਕਿਰਤਘਣ ਲੋਕ, ਲਾਲਚੀ ਲੋਕ ਇਹਨਾਂ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਦੇ ਮਨਸੂਬੇ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਛੁਰਾ ਮਾਰ ਰਹੇ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੇ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ, ਜਿਵੇਂ ਇਹਨਾਂ ਦਾ ਦਿਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਪਿਆਰ ਹੈ, ਸਤਿਕਾਰ ਹੈ, ਉਵੇਂ ਸਾਰੇ ਹੀ ਉੱਭਰ ਕੇ ਆਪਾਂ ਬਾਹਰ ਆਈਏ।
ਉਵੇਂ ਸਾਰੇ ਸੰਤ ਮਹਾਪੁਰਸ਼, ਵੱਖ-ਵੱਖ ਥਾਵਾਂ ਦੇ ਪ੍ਰਬੰਧਕ ਸਾਹਿਬਾਨ ਇਸ ਗੱਲ ਦਾ ਨਿਸ਼ਚਾ ਕਰੀਏ ਅਤੇ ਆਵਾਜ਼ ਨੂੰ ਬੁਲੰਦ ਕਰੀਏ ਕਿ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਨਾ ਹੋਇਆ, ਇਹ ਪੰਥ ਤੇ ਪੰਜਾਬ ਦੀ ਤਰੱਕੀ ਨਹੀਂ ਜੇ ਹੋਣੀ। ਤੇ ਜਿਹੜੇ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਰੁੱਝੇ ਹੋਏ ਨੇ, ਇਹਨਾਂ ਨੂੰ ਵੀ ਆਪਾਂ ਨੂੰ ਸਮਝਣਾ ਪੈਣਾ ਹੈ। ਸੋ ਮੈਂ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਹੋਣਾਂ ਦਾ, ਭਾਈ ਬੂਟਾ ਸਿੰਘ ਜੀ ਹੋਣਾਂ ਦਾ, ਵੀਰ ਅੰਗਰੇਜ਼ ਸਿੰਘ ਜੀ ਹੋਣਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੱਥੇ ਦਾਸਰਿਆਂ ਨੂੰ ਮਾਣ ਤੇ ਸਨਮਾਨ ਬਖਸ਼ਿਆ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਸੀ, ਮਹਾਪੁਰਸ਼ਾਂ ਦੇ ਸਥਾਨ ਤੇ ਨਤਮਸਤਕ ਹੋਣ ਵਾਸਤੇ ਆਏ ਸੀ। ਅਰਦਾਸਾਂ ਬੇਨਤੀਆਂ ਹੋਈਆਂ ਨੇ, ਵਿਚਾਰ ਸਾਂਝੇ ਹੋਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਵਿਚਾਰਾਂ ਨੂੰ, ਇਹਨਾਂ ਅਰਦਾਸਾਂ ਬੇਨਤੀਆਂ ਨੂੰ ਸਾਡਿਆਂ ਦੇ ਫਲ ਲਾਉਣ, ਭਾਗ ਬਖਸ਼ਣ, ਸੁਭਾਗ ਬਖਸ਼ਣ ਤੇ ਅਸੀਂ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਜਿੰਨਾ ਵੀ ਹੋ ਸਕੇ ਸਾਰੇ ਸੇਵਾ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।